ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਮੌਡਰਨ ਲੁੱਕ ਦੀ ਕੋਠੀ ਲੈ ਕੇ ਆਏ ਆਂਗੇ, ਜੋ ਕਿ ਦੋ ਹਜ਼ਾਰ ਸਕੇਅਰ ਫੁੱਟ ਏਰੀਏ ਦੇ ਵਿੱਚ ਕੋਠੀ ਇਹ ਬਣੀ ਹੋਈ ਹੈਗੀ। ਚੌਦਾਂ ਸੌ ਸਕੇਅਰ ਫੁੱਟ ਇਸ ਕੋਠੀ ਦਾ ਏਰੀਆ ਨੀਚੇ ਸੱਤਿਆ ਹੋਇਆ ਦੋਸਤੋ, ਤੇ ਛੇ ਸੌ ਸਕੇਅਰ ਫੁੱਟ ਉੱਪਰ ਹੈਗਾ। ਸਾਰੀ ਕੋਠੀ ਤੁਹਾਨੂੰ ਅੰਦਰ ਤੋਂ ਵੀ ਦਿਖਾਵਾਂਗੇ ਆਪਾਂ। ਬਹੁਤ ਸੋਹਣੀ ਕੋਠੀ ਬਣੀ ਹੋਈ ਹੈਗੀ। ਕੋਠੀ ਦੇ ਉੱਤੇ ਜੋੜੀਆਂ ਲੱਗ ਚੁੱਕੀਆਂ ਨੇਗੀਆਂ, ਪੱਥਰ ਟਾਇਲ ਦਾ ਕੰਮ ਹੋ ਗਿਆ ਤੇ ਲਾਈਟ ਦਾ ਕੰਮ ਰੈਡੀ ਹੈਗਾ। ਸਾਰਾ ਕੰਮ ਪਲੰਬਰ ਵਗੈਰਾ ਦਾ ਕੰਮ ਰੈਡੀ ਹੈਗਾ। ਦੋ ਹਜ਼ਾਰ ਸਕੇਅਰ ਫੁੱਟ ਏਰੀਏ ਦੇ ਉੱਪਰ ਦੋਸਤੋ ਹੁਣ ਤੱਕ ਇਸ ਕੋਠੀ ਤੇ ਅਠਾਈ ਲੱਖ ਰੁਪਏ ਲੱਗਿਆ ਹੈਗਾ ਪੂਰਾ। ਤੇ ਪੂਰੀ ਵੀਡੀਓ ਵੇਖਣ ਵਾਸਤੇ Punjab Pb ਇਕੱਤੀ ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰਿਓ। ਹਰ ਰੋਜ਼ ਆਪਾਂ ਨਵੀਂ ਕੋਠੀ ਦੀ ਵੀਡੀਓ ਲੈ ਕੇ ਆਉਣੇ ਆ ਤੁਹਾਡੇ ਲਈ, ਤਾਂ ਕਿ ਕਿਸੇ ਭਰਾ ਨੂੰ ਕੋਈ ਆਈਡੀਆ ਹੋ ਜੇ, ਕੋਈ ਫਾਇਦਾ ਹੋ ਜੇ। ਸੋ ਘਰ ਬਣਾਉਣਾ ਚਾਹੁੰਦਾ ਹੁੰਦਾ, ਕੋਈ ਨਾ ਕੋਈ ਆਈਡੀਆ ਮਿਲ ਜਾਂਦਾ ਹੁੰਦਾ ਦੋਸਤੋ। ਸੋ ਆਜੋ ਅੰਦਰ ਤੋਂ ਦਿਖਾਉਣੇ ਆ ਤੁਹਾਨੂੰ। ਤੇ ਇਹ ਕੋਠੀ ਹੈ ਜਿਹੜੀ ਮਾਡਰਨ ਲੁੱਕ ਦੀਆਂ ਕੋਠੀਆਂ ਦਾ ਰਿਵਾਜ ਦੋਸਤੋ ਸਦਾਬਹਾਰ ਰਿਵਾਜ ਹੈ, ਨਾ ਕਦੇ ਇਹਨਾਂ ਦੀ ਡਿਜ਼ਾਈਨ ਦਾ ਰਿਵਾਜ ਗਿਆ ਤੇ ਨਾ ਕਦੇ ਜਾਵੇ। ਬਹੁਤ ਸੋਹਣੀ ਲੁੱਕ ਹੁੰਦੀ ਹੈਗੀ ਤੇ ਖੇਤਾਂ ਵਿੱਚ ਬਣੀ ਹੋਈ ਕੋਠੀ ਹੈ ਇਹ। ਆਹ ਦੇਖੋ ਪੋਰਚ, ਉੱਪਰ ਪੀਓਪੀ ਕੀਤੀ ਹੋਈ ਹੈਗੀ। ਤੇ ਇੱਧਰ ਇੱਕ ਗੇਟ ਜਿਹੜਾ ਇਹ ਦਰਵਾਜ਼ਾ ਦੇਖ ਸਕਦੇ ਹੋ ਤੁਸੀਂ ਜਾਲੀ ਵਾਲਾ, ਇਹ ਬਾਹਰ ਡਰਾਇੰਗ ਰੂਮ ਦਾ ਗੇਟ ਹੈ ਇਹ, ਜੋ ਕਿ ਬਾਹਰ ਪੋਰਚ ਦੇ ਵਿੱਚ ਇੱਕ ਅਟੈਚ ਕੀਤਾ ਹੋਇਆ ਇਹ, ਤਾਂ ਕਿ ਮਹਿਮਾਨ ਆਵੇ ਤੇ ਬਾਹਰ ਦੀ ਬਾਹਰ ਡਰਾਇੰਗ ਰੂਮ ਦੇ ਵਿੱਚ ਐਂਟਰ ਹੋ ਸਕੇ, ਕੋਠੀ ਦੇ ਅੰਦਰ ਦੀ ਐਂਟਰ ਹੋਣ ਦੀ ਲੋੜ ਨਾ ਪਵੇ। ਆਹ ਵੇਖੋ ਦੋਸਤੋ, ਬਾਹਰ ਇੱਕ ਦਰਵਾਜ਼ਾ ਰੱਖਿਆ ਹੋਇਆ ਡਰਾਇੰਗ ਰੂਮ ਦਾ ਤੇ ਬਹੁਤ ਸੋਹਣਾ ਡਿਜ਼ਾਈਨ ਆ ਕੋਠੀ ਦਾ ਅੰਦਰੋਂ। ਆਜੋ ਦਿਖਾਉਣੇ ਆ ਤੁਹਾਨੂੰ, ਅੰਦਰ ਚੱਲਦੇ ਆ। ਤੇ ਇਹ ਦੇਖੋ ਜੋੜੀਆਂ ਦਾ ਡਿਜ਼ਾਈਨ, ਬਹੁਤ ਸੋਹਣੀਆਂ ਜੋੜੀਆਂ ਲੱਗੀਆਂ ਹੋਈਆਂ ਪੂਰੀਆਂ ਸਖਤ, ਤੇ ਅੰਦਰ ਟਾਇਲ ਵਗੈਰਾ ਲੱਗ ਚੁੱਕੀ ਹੈ ਸਾਰੀ ਕੋਠੀ ਦੇ ਵਿੱਚ, ਤੇ ਪੀਓਪੀ ਤੇ ਵਾਲ ਪੱਟੀ ਭਰੀ ਹੋਈ ਆ ਕੋਠੀ ਦੇ ਵਿੱਚ, ਕਲਰ ਪੇਂਟ ਵਗੈਰਾ ਰਹਿੰਦਾ ਗਾ। ਤੇ ਆਹ ਵੇਖੋ ਚੁਗਾਠਾਂ, ਜੋ ਕਿ ਚੁਗਾਠਾਂ ਨੇਗੀਆਂ, ਬਹੁਤ ਸੋਹਣਾ ਲੱਕੜ ਦਾ ਵਰਕ ਕੀਤਾ ਹੋਇਆ ਚੁਗਾਠਾਂ ਦੇ ਉੱਪਰ। ਤੇ ਇਹਦੇ ਡਰਾਇੰਗ ਰੂਮ ਹੈਗਾ ਜੋ ਕਿ ਅੰਦਰ ਦੀ ਦਿਖਾ ਰਹੇ ਹਾਂ ਤੁਹਾਨੂੰ ਆਪਾਂ ਹੁਣ। ਸਾਹਮਣੇ ਇੱਕ ਵਿੰਡੋ ਲੱਗੀ ਹੋਈ ਆ ਜੋ ਕਿ ਲਾਈਟ ਪੈਂਦੀ ਰਵੇ। ਤੇ ਇਸ ਦੇ ਨਾਲ ਡਰਾਇੰਗ ਰੂਮ ਦੇ ਆ ਵੇਖੋ ਲੈਫਟ ਸਾਈਡ ਤੇ ਇੱਕ ਸਟੋਰ ਬਣਿਆ ਹੋਇਆ ਹੈਗਾ, ਜੋ ਕਿ ਪੌੜੀਆਂ ਦੇ ਨੀਚੇ ਹੈਗਾ ਇਹ। ਆ ਵੇਖੋ ਦੋਸਤੋ, ਤੇ ਉੱਪਰ ਸੈਲਫ ਪਾ ਕੇ ਉਸ ਨੂੰ ਵੀ ਉੱਪਰੋਂ ਬੰਦ ਕੀਤਾ ਹੋਇਆ, ਕਵਰ ਕੀਤਾ ਹੋਇਆ ਹੈਗਾ। ਤੇ ਇੱਧਰ ਪੌੜੀਆਂ ਦੇ ਨੀਚੇ ਬਾਕਸ ਵਗੈਰਾ ਬਣੇ ਹੋਏ ਨੇਗੇ, ਪ੍ਰੈਸ ਟੇਬਲ ਵਗੈਰਾ ਬਣਾਇਆ ਹੋਇਆ ਹੈਗਾ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਕੋਠੀ ਦੇ ਵਿੱਚ ਸਾਰਾ ਦੋਸਤੋ। ਤੇ ਇੱਧਰ ਮੇਨ ਗੇਟ ਦੇ ਲੈਫਟ ਸਾਈਡ ਤੇ ਦਿਖਾਉਣੇ ਆ ਤੁਹਾਨੂੰ ਜਦੋਂ ਆਪਾਂ ਐਂਟਰ ਹੁੰਨੇ ਆ, ਇੱਧਰ ਕਿਚਨ ਬਣਿਆ ਹੋਇਆ ਹੈਗਾ ਨਾਲ ਹੀ। ਆ ਵੇਖੋ ਕਿੰਨੇ ਸੋਹਣੇ ਬਾਕਸ ਵਗੈਰਾ, ਗ੍ਰੇ ਕਲਰ ਦਾ ਸਾਰਾ ਸਮਰੇਕਾ ਲਗਾਇਆ ਹੋਇਆ ਹੈਗਾ ਬਾਕਸਾਂ ਦੇ ਉੱਪਰ, ਬਹੁਤ ਸੋਹਣਾ। ਆ ਦੇਖੋ ਸੈਲਫ ਵਗੈਰਾ ਦੇ ਕਾਰਨਰ ਤੇ ਤਾਂ ਕਿ ਕੰਨੀ ਵਗੈਰਾ ਨਾ ਫੁੱਟੇ, ਇੱਥੇ ਐਲੂਮੀਨੀਅਮ ਦੀ ਪੱਤੀ ਲੱਗੀ ਹੋਈ ਹੈਗੀ, ਜੋ ਕਿ ਐਂਗਲ ਕਹਿ ਸਕਦੇ ਹਾਂ ਆਪਾਂ। ਬਹੁਤ ਸੋਹਣਾ ਕੰਮ, ਤਸੱਲੀ ਨਾਲ ਕੰਮ ਕੀਤਾ ਹੋਇਆ ਦੋਸਤੋ, ਤਸੱਲੀ ਬਖਸ਼। ਆ ਦੇਖੋ ਉੱਪਰ ਵਾਲੇ ਬਾਕਸ ਜੋ ਕਿ ਸਾਰੇ ਤੇ ਗ੍ਰੇ ਕਲਰ ਦਾ ਕੰਮ ਕੀਤਾ ਹੋਇਆ, ਗ੍ਰੇ ਸਮਰੇਕਾ। ਤੇ ਇੱਧਰ ਇੱਕ ਬਾਰ ਰੱਖਿਆ ਹੋਇਆ ਜੋ ਕਿ ਬਾਹਰਲੀ ਸਾਈਡ ਸਾਈਡ ਤੇ ਜਾਣਾ, ਜਿੱਥੇ ਕਿ ਬਾਈ ਦਾ ਆਰਜੀ ਚੁੱਲ੍ਹਾ ਚੌਂਕਾ ਬਣਨਾ, ਉਸ ਦੇ ਨਾਲ ਅਟੈਚ ਕੀਤਾ। ਇੱਧਰ ਬਾਹਰ ਆਪਾਂ ਯੂਜ਼ ਕਰ ਸਕਦੇ ਹਾਂ।
ਤੇ ਅੰਦਰੋਂ ਇਸ ਕਿਚਨ ਦੇ ਬੈਕ ਸਾਈਡ ਤੇ ਇੱਕ ਬੈੱਡਰੂਮ ਬਣਿਆ ਹੋਇਆ ਹੈਗਾ। ਆ ਵੇਖੋ, ਵਧੀਆ ਕਾਫੀ ਖੁੱਲ੍ਹਾ ਇਹ ਬੈੱਡਰੂਮ ਆ। ਬਾਰਾਂ ਬਾਈ ਤੇਰਾਂ ਸਕੇਅਰ ਫੁੱਟ ਦੇ ਬੈੱਡਰੂਮ ਨੇਗੇ ਇਹ ਦੋਨੇ। ਤੇ ਇੱਧਰ ਕਾਰਨਰ ਵਿੰਡੋ ਲੱਗੀ ਹੋਈ ਆ ਤੇ ਇੱਧਰ ਇੱਕ ਗੇਟ ਰੱਖਿਆ ਹੋਇਆ ਰਸੋਈ ਦਾ, ਜੋ ਕਿ ਸ਼ੀਸ਼ੇ ਵਿੱਚ ਦੀ ਵੇਖ ਸਕਦੇ ਹੋ ਤੁਸੀਂ ਸਾਈਡ ਤੇ, ਜੋ ਕਿ ਬਾਈ ਦੀ ਸਾਈਡ ਤੇ ਜਗ੍ਹਾ ਵੀ ਹੈਗੀ ਹੈਗੀ। ਕਾਫੀ ਖੁੱਲ੍ਹਾ ਖੇਤਾਂ ਦੇ ਵਿੱਚ ਬਣੀ ਹੋਈ ਕੋਠੀ ਹੈ ਇਹ, ਕਾਫੀ ਖੁੱਲ੍ਹਾ ਮਕਾਨ ਹੈ ਘਰ। ਆ ਵੇਖੋ, ਉੱਪਰ ਸਾਰੀ ਕੋਠੀ ਦੇ ਵਿੱਚ ਪੀਓਪੀ ਕੀਤੀ ਹੋਈ ਹੈਗੀ ਤੇ ਵਾਲ ਪੱਟੀ ਭਰੀ ਹੋਈ ਆ ਕਮਰਿਆਂ ਦੇ ਵਿੱਚ ਕੋਠੀ ਦੇ ਵਿੱਚ। ਤੇ ਸੈਂਟਰ ਦੇ ਵਿੱਚ ਵਾਸ਼ਰੂਮ ਅਟੈਚ ਕੀਤਾ, ਜੋ ਕਿ ਆ ਦੇਖੋ ਬੈਕ ਸਾਈਡ ਬੈਕ ਹਟਮਾ ਥੋੜਾ ਮੂਹਰੇ ਜਗ੍ਹਾ ਛੱਡਤੀ, ਜੋ ਕਿ ਵਾਸ਼ ਬੇਸਨ ਸਿੰਕ ਵਗੈਰਾ ਲੱਗਿਆ ਹੋਇਆ। ਤੇ ਇੱਥੇ ਵਾਸ਼ਰੂਮ ਜੋ ਕਿ ਲੌਬੀ ਨਾਲ ਅਟੈਚ ਆ, ਸਾਂਝੇ ਤੌਰ ਤੇ ਆਪਾਂ ਪਰਿਵਾਰ ਸਾਰਾ ਵਰਤ ਸਕਦੇ ਹਾਂ। ਕਿਸੇ ਬੈੱਡਰੂਮ ਦੇ ਨਾਲ ਵਾਸ਼ਰੂਮ ਅਟੈਚ ਨਹੀਂ ਕੀਤਾ ਦੋਸਤੋ, ਤੇ ਵਿਚਾਲੇ ਸੈਂਟਰ ਦੇ ਵਿੱਚ ਜ਼ਰੂਰ ਬਣਾਇਆ ਹੈਗਾ ਤਾਂ ਕਿ ਕਾਮਨ ਤੌਰ ਤੇ ਵਰਤ ਸਕੀਏ। ਤੇ ਇੱਕ ਬੈੱਡਰੂਮ ਆ ਇਧਰ ਰਾਈਟ ਸਾਈਡ ਤੇ ਆ ਗਿਆ। ਆ ਵੇਖੋ, ਸ਼ੀਸ਼ੇ ਵਿੱਚ ਦੀ ਦਿਖਾਉਣੇ ਆ ਤੁਹਾਨੂੰ। ਬੈਕ ਸਾਈਡ ਤੇ ਪਸ਼ੂਆਂ ਵਾਲੇ ਸੰਦਾਂ ਵਾਲੇ ਬਰਾਂਡੇ ਬਣਾਏ ਹੋਏ ਨੇ ਬਾਈ ਦੇ। ਸੋ ਕਿਵੇਂ ਲੱਗਿਆ ਦੋਸਤੋ ਪਲਾਨ ਕੋਠੀ ਦਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੇਖੋ, ਕਾਫੀ ਖੁੱਲੀ ਲੋਬੀ ਬਣਾਈ ਹੋਈ ਹੈਗੀ ਤੇ ਸਟੈਪ ਸਿੱਧਾ ਰੱਖਿਆ ਹੋਇਆ ਦੋਸਤੋ ਪੌੜੀਆਂ ਦਾ, ਤਾਂ ਕਿ ਜਗ੍ਹਾ ਘੱਟ ਘਿਰੇ। ਇਹ ਨੀਚੋਂ ਨਹੀਂ ਮੋੜਿਆ ਹੋਇਆ, ਉੱਪਰੋਂ ਮੋੜਿਆ ਹੋਇਆ। ਆ ਵੇਖੋ, ਉੱਪਰੋਂ ਸਟੈਪ ਮੋੜਤਾ ਪਰ ਨੀਚੋਂ ਸਿੱਧਾ ਰੱਖਿਆ ਹੋਇਆ ਹੈਗਾ ਇੱਕ ਬਾਲ ਦੇ ਨਾਲ ਹੀ ਕੰਧ ਦੇ, ਤਾਂ ਕਿ ਜੇਕਰ ਆਪਾਂ ਇੱਥੋਂ ਵੀ ਮੋੜ ਦੇ ਤਾਂ ਜਗ੍ਹਾ ਰੁਕ ਜਾਂਦੀ ਹੁੰਦੀ ਹੈ। ਆ ਵੇਖੋ, ਡੂਪਲੈਕਸ ਕੋਠੀ ਆ ਇਹ, ਕਾਫੀ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ। ਆ ਵੇਖੋ, ਆ ਜਗ੍ਹਾ ਛੱਡੀ ਹੋਈ ਆ ਕਾਫੀ ਤੇ ਉੱਪਰ ਵਿੰਡੋ ਲੱਗੀ ਹੋਈ ਹੈ ਸੀਸਾ, ਤਾਂ ਕਿ ਲਾਈਟ ਪਵੇ ਕਾਫੀ। ਤੇ ਉੱਪਰ ਅਲੱਗ ਤਰ੍ਹਾਂ ਦੀ ਟਾਇਲ ਲੱਗੀ ਹੋਈ ਆ ਹੋਰ ਕਲਰ ਦੀ, ਆ ਵੇਖ ਸਕਦੇ ਹੋ ਤੁਸੀਂ। ਤੇ ਉੱਪਰ ਇੱਕ ਬੈੱਡਰੂਮ ਬਣਿਆ ਹੋਇਆ ਹੈਗਾ, ਜੋ ਕਿ ਡਰਾਇੰਗ ਰੂਮ ਦੇ ਤੇ ਸਟੋਰ ਦੇ ਉੱਪਰ ਕਾਫੀ ਲੰਬਾ ਬੈੱਡਰੂਮ ਬਣਿਆ ਹੋਇਆ ਹੈਗਾ। ਇਹ ਪੌੜੀ ਚੜ੍ਹਨ ਸਾਰ ਲੈਫਟ ਸਾਈਡ ਤੇ, ਜੋ ਕਿ ਨੀਚੇ ਡਰਾਇੰਗ ਰੂਮ ਸੀਗਾ ਆਪਣਾ, ਉੱਥੇ ਬੈੱਡਰੂਮ ਬਣਿਆ ਹੋਇਆ ਤੇ ਉਸ ਦੇ ਨਾਲ ਹੀ ਵਾਸ਼ਰੂਮ ਆ ਵੇਖ ਸਕਦੇ ਹੋ ਤੁਸੀਂ, ਉੱਪਰ ਵਾਸ਼ਰੂਮ ਅਟੈਚ ਹੈਗਾ, ਜੋ ਕਿ ਇਹ ਵਾਸ਼ਰੂਮ ਆ ਗਿਆ ਆਪਣਾ, ਮਤਲਬ ਜੋ ਕਿ ਨੀਚੇ ਸਟੋਰ ਬਣਿਆ ਹੋਇਆ ਹੈਗਾ ਪੌੜੀਆਂ ਦੇ ਨੀਚੇ, ਉਸ ਦੇ ਉੱਪਰ ਵਾਸ਼ਰੂਮ ਆ ਗਿਆ। ਤੇ ਦੂਸਰਾ ਗੇਟ ਵਾਸ਼ਰੂਮ ਦੇ ਨਾਲ ਵਾਲਾ ਗੇਟ ਖੋਲੀਏ ਤਾਂ ਬਾਲਕੋਨੀ ਬਣੀ ਹੋਈ ਹੈਗੀ। ਆ ਵੇਖੋ, ਬਹੁਤ ਵਧੀਆ ਚੀਜ਼ ਲੱਗੀ ਇਹ। ਨੀਚੇ ਹਵਾ ਵੀ ਕ੍ਰਾਸ ਹੁੰਦੀ ਹੈ ਜੇਕਰ ਬਾਹਰ ਖੋਲ ਕੇ ਆਪਾਂ ਬਹਿਣੇ ਆ ਕਮਰੇ ਦੇ ਵਿੱਚ ਉੱਪਰਲੇ ਦੇ, ਬਹੁਤ ਸੋਹਣਾ ਵਧੀਆ ਹਵਾ ਲੱਗਦੀ ਆ, ਹਵਾ ਕ੍ਰਾਸ ਹੁੰਦੀ ਆ। ਤੇ ਬਾਹਰ ਇੱਥੇ ਵੀ ਆਪਾਂ ਮੰਜਾ ਡਾਹ ਸਕਦੇ ਹਾਂ, ਕੁਰਸੀ ਵਗੈਰਾ ਡਾਹ ਸਕਦੇ ਹਾਂ, ਕਾਫੀ ਹਵਾ ਆਉਂਦੀ ਹੈਗੀ। ਆ ਵੇਖੋ ਤੁਸੀਂ, ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ ਦੋਸਤੋ ਇਹ। ਸੋ ਕਿਵੇਂ ਲੱਗਿਆ ਕੋਠੀ ਦਾ ਪਲਾਨ ਮੈਪ, ਕਮੈਂਟਾਂ ਵਿੱਚ ਜਰੂਰ ਦੱਸਣਾ ਦੋਸਤੋ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ। ਸੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜਾਂਦਾ ਹੁੰਦਾ, ਕੋਈ ਕੋਠੀ ਬਣਾ ਰਿਹਾ ਹੁੰਦਾ ਜਾਂ ਬਣਾਉਣੀ ਚਾਹੁੰਦਾ ਹੁੰਦਾ, ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ। ਆ ਵੇਖੋ, ਉੱਪਰ ਤੋਂ ਐਲੀਵੇਸ਼ਨ ਦਿਖਾਉਣੇ ਆ ਤੁਹਾਨੂੰ। ਇਹ ਬਾਲਕੋਨੀ ਹੈਗੀ ਸੈਕੰਡ ਪੋਰਸ਼ਨ, ਇੱਥੇ ਟਾਇਲ ਚੜੀ ਹੋਈ ਆ ਕਾਰਨਰ ਤੇ। ਆ ਵੇਖੋ ਸਾਈਡਾਂ ਤੇ।